ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਸਾਗ। ਸਾਗ ਬਣਾਵਾਂਗੇ ਪੰਜਾਬੀ ਤਰੀਕੇ ਨਾਲ, ਜਿਵੇਂ ਪੰਜਾਬ ਦੇ ਵਿੱਚ ਰਵਾਇਤੀ ਤੌਰ 'ਤੇ ਬਣਾਇਆ ਜਾਂਦਾ ਚੁੱਲ੍ਹੇ 'ਤੇ ਅਤੇ ਤੌੜੀ ਵਿੱਚ। ਅਤੇ ਮੇਰੀ ਇਸ ਪੂਰੀ ਵੀਡੀਓ ਨੂੰ ਤੁਸੀਂ ਧਿਆਨ ਨਾਲ ਦੇਖਣਾ, ਇਸ 'ਚ ਹੋਰ ਵੀ ਮੈਂ ਬਹੁਤ ਸਾਰੀਆਂ ਇੰਪੋਰਟੈਂਟ ਗੱਲਾਂ ਤੁਹਾਨੂੰ ਦੱਸਾਂਗੀ। ਅਤੇ ਸਾਗ ਵਾਸਤੇ ਅਸੀਂ ਬਾਥੂ, ਮੇਥੇ, ਪਾਲਕ, ਧਨੀਆ ਇਹ ਸਾਰਾ ਕੁਝ ਆਪਣੇ ਘਰੇ ਅਵੇਲੇਬਲ ਹੈ। ਅਤੇ ਕੁਝ ਕੁ ਆਪਾਂ ਸਰ੍ਹੋਂ ਜਿਹੜੀ ਹੈਗੀ ਹੈ, ਥੋੜ੍ਹਾ ਜਿਹਾ ਪਾਲਕ ਖੇਤੋਂ ਲਿਆਂਦਾ ਸੀਗਾ। ਬਾਥੂ ਵਾਸਤੇ ਮੈਂ ਪਹਿਲਾਂ ਵੀ ਵੀਡੀਓ ਪਾਈ ਸੀ, ਉਹ ਤੁਸੀਂ ਜ਼ਰੂਰ ਦੇਖਿਓ ਕਿ ਬਾਥੂ ਖਾਣ ਦੇ ਕੀ ਕੀ ਫਾਇਦੇ ਹੈ। ਤਾਂ ਸਾਰਾ ਕੁਝ ਆਪਾਂ ਤੋੜ ਕੇ ਰੱਖ ਲੈਣਾ। ਦੇਖੋ, ਛੋਲੀਆ ਵੀ ਮੈਂ ਘਰੇ ਲਾਇਆ ਹੋਇਆ ਥੋੜ੍ਹਾ ਜਿਹਾ, ਕਿਉਂਕਿ ਇਹਦੇ ਟੂਸੇ ਜਿਹੜੇ ਸਾਗ 'ਚ ਪਾਉਣ ਨਾਲ ਸਾਗ ਬਹੁਤ ਜ਼ਿਆਦਾ ਟੇਸਟੀ ਬਣ ਜਾਂਦਾ। ਤਾਂ ਸਾਰਾ ਕੁਝ ਤੋੜ ਕੇ ਇਹਨੂੰ ਛਾਂਟ ਕੇ ਰੱਖ ਲੈਣਾ ਅਤੇ ਚੰਗੀ ਤਰ੍ਹਾਂ ਫਿਰ ਅੱਡ ਅੱਡ ਕਰਕੇ ਪਾਣੀ ਦੇ ਵਿੱਚ ਧੋ ਲੈਣਾ। ਮੇਥੇ ਅੱਡ ਧੋਣੇ ਹੈ, ਮੇਥੀ, ਮੇਥੇ ਇਹ ਸਾਰੇ ਇਕੱਠੇ ਕਰਕੇ ਧੋ ਲੈਣੇ ਆ ਬਾਥੂ, ਅਤੇ ਪਾਲਕ ਅਤੇ ਸਰ੍ਹੋਂ ਇਹ ਅਲੱਗ ਅਲੱਗ ਧੋ ਲੈਣੇ ਆ। ਅਤੇ ਇੱਕ ਗੱਲ ਧਿਆਨ 'ਚ ਰੱਖਣੀ ਹੈ ਕਿ ਸਾਗ ਕੱਟਣ ਤੋਂ ਪਹਿਲਾਂ ਧੋਣਾ, ਕਿਉਂਕਿ ਜਦੋਂ ਸਾਗ ਅਸੀਂ ਕੱਟ ਕੇ ਧੋਣੇ ਤਾਂ ਉਹਦੇ ਨਾਲ ਮਿੱਟੀ ਚੰਗੀ ਤਰ੍ਹਾਂ ਵਿੱਚੋਂ ਨਿਕਲਦੀ ਨਹੀਂ ਅਤੇ ਕਈ ਵਾਰੀ ਕਿਰਕ ਦਾ ਸਵਾਦ ਜਿਹੜਾ ਸਾਗ ਦੇ ਵਿੱਚ ਆਉਂਦਾ, ਜਿਹਦੇ ਨਾਲ ਫਿਰ ਸਾਗ ਬੇਸੁਆਦਾ ਹੋ ਜਾਂਦਾ, ਖਾਣ ਨੂੰ ਮਨ ਨਹੀਂ ਕਰਦਾ। ਤਾਂ ਇਹ ਸਾਰਾ ਕੁਝ ਆਪਾਂ ਧੋ ਕੇ ਅਤੇ ਇੱਕ ਪਾਸੇ ਰੱਖ ਲਓ ਕਿਸੇ ਟੋਕਰੇ ਵਿੱਚ ਪਾ ਕੇ, ਤਾਂ ਕਿ ਉਹਦਾ ਜਿਹੜਾ ਪਾਣੀ ਆ ਉਹ ਨਿਕਲ ਜੇ। ਅਤੇ ਓਨੇ ਚਿਰ ਦੇ ਵਿੱਚ ਮੈਂ ਕੀ ਕੀਤਾ ਵੀ ਜਿਹੜਾ ਸੀਗੀ ਤੌੜੀ ਹੈ, ਕੁੱਜਾ ਹੈ, ਉਹਦੇ ਵਿੱਚ ਪਾਣੀ ਪਾ ਕੇ ਚੁੱਲ੍ਹੇ 'ਚ ਅੱਗ ਬਾਲ ਕੇ ਉਹ ਗਰਮ ਹੋਣ ਵਾਸਤੇ ਰੱਖਤਾ, ਕਿਉਂਕਿ ਸਾਗ ਪਾਣੀ ਬਹੁਤ ਜ਼ਿਆਦਾ ਲੈਂਦਾ ਜਦੋਂ ਚੁੱਲ੍ਹੇ 'ਤੇ ਧਰਦੇ ਹਾਂ ਤਾਂ। ਅਤੇ ਪਹਿਲਾਂ ਅਸੀਂ ਕੱਟਿਆ ਪਾਲਕ। ਪਾਲਕ ਨੂੰ ਕੱਟ ਕੇ ਅਤੇ ਪਤੀਲੇ ਦੇ ਵਿੱਚ ਪਾਲਕ ਪਾਇਆ, ਕਿਉਂਕਿ ਜਿਹੜਾ ਪਾਲਕ ਹੈ ਇਹਦੇ ਵਿੱਚ ਬੜੇ ਸਾਰੇ ਤੱਤ ਹੁੰਦੇ ਆ ਬਹੁਤ ਜ਼ਿਆਦਾ, ਇਸੇ ਕਰਕੇ ਉਹਨੂੰ ਪਾਲਕ ਕਿਹਾ ਜਾਂਦਾ, ਸਾਨੂੰ ਪਾਲਣ ਵਾਲਾ। ਤਾਂ ਇਹ ਜਿਹੜਾ ਹੈ ਨਾ ਪਾਲਕ ਹੈ, ਜਦੋਂ ਇੱਕ ਅੱਧਾ ਬੋਇਲ ਆ ਜੇ ਤਾਂ ਇਹਦਾ ਜਿਹੜਾ ਪਾਣੀ ਆ ਉਹ ਸਾਰਾ ਤੁਸੀਂ ਬਾਹਰ ਕੱਢ ਦੇਣਾ। ਵੈਸੇ ਵੀ ਜਦੋਂ ਅਸੀਂ ਪਾਲਕ ਬਣਾਉਂਦੇ ਹਾਂ ਤਾਂ ਉਹਦਾ ਪਾਣੀ ਹੈ ਉਹ ਕੱਢ ਦੇਈਦਾ, ਪੂਰਾ ਹੋਵੇ ਨਹੀਂ ਬਣਾਈਦਾ, ਕਿਉਂਕਿ ਉਹਦੇ ਨਾਲ ਫਿਰ ਯੂਰਿਕ ਐਸਿਡ ਜਿਹੜਾ ਉਹ ਵਧਣ ਦਾ ਡਰ ਹੁੰਦਾ, ਜਿਹੜੇ ਲੋਕਾਂ ਦੇ ਵਿੱਚ ਵੱਧਦਾ, ਸਾਰਿਆਂ ਵਿੱਚ ਨਹੀਂ। ਤਾਂ ਪਾਣੀ ਦੇਖੋ ਤੁਸੀਂ, ਅਸੀਂ ਸਾਰਾ ਜਿਹੜਾ ਉਹ ਸਾਗ ਦੇ ਵਿੱਚੋਂ ਕੱਢਤਾ ਅਤੇ ਫਿਰ ਨਵਾਂ ਪਾਣੀ ਗਰਮ ਕਰਕੇ ਅਸੀਂ ਪਾਵਾਂਗੇ ਅਤੇ ਫਿਰ ਉਹ 'ਚ ਪਾਵਾਂਗੇ ਸਰ੍ਹੋਂ। ਜਿਵੇਂ ਜਿਵੇਂ ਸਾਗ ਰਿੱਝਦਾ ਜਾਂਦਾ ਹੈ ਜਾਂ ਥੱਲੇ ਹੁੰਦਾ ਜਾਂਦਾ ਸਾਗ, ਅਤੇ ਅਸੀਂ ਉਹ 'ਚ ਹੋਰ ਨਵਾਂ ਸਾਗ ਪਾਈ ਜਾਂਦੇ ਹਾਂ। ਇਸ ਕਰਕੇ ਬਹੁਤ ਸਾਰਾ ਸਾਗ ਆ ਜਿਹੜਾ ਉਹ ਅਸੀਂ ਬਣਾ ਸਕਦੇ ਹਾਂ। ਇਹ ਸਾਰਾ ਕੁਝ ਆਪਣੀ ਬਗੀਚੀ ਦੇ ਵਿੱਚ ਘਰੇ ਲੱਗਿਆ ਹੋਇਆ। ਅਤੇ ਜਦੋਂ ਅਸੀਂ ਸਾਗ ਦੇ ਵਿੱਚ ਇੰਨਾ ਸਾਰਾ ਸਮਾਨ ਪਾਉਂਦੇ ਹਾਂ, ਮੇਥੇ, ਮੇਥੀ, ਪਾਲਕ, ਧਨੀਆ, ਤਾਂ ਉਹ ਇੱਕ ਟੋਨਿਕ ਬਣ ਜਾਂਦਾ। ਅਤੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਇੱਕ YouTube 'ਤੇ ਬੜੀ ਵੀਡੀਓ ਚੱਲੀ ਹੈ ਕਿ ਸਾਗ ਖਾਣਾ ਸਿਹਤ ਵਾਸਤੇ ਹਾਨੀਕਾਰਕ ਹੈ। ਨਹੀਂ, ਇਹ ਸਾਰਾ ਪੰਜਾਬ ਵਿਰੋਧੀ ਗੱਲਾਂ।
ਸਾਗ ਆ ਜਿਹੜਾ ਅਸੀਂ ਸਦੀਆਂ ਤੋਂ ਖਾਂਦੇ ਆ ਰਹੇ ਹਾਂ ਸਾਡੇ ਪੁਰਖੇ, ਅਤੇ ਸਿਹਤ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਹੈ। ਆਹ ਦੇਖੋ ਤੁਸੀਂ, ਪਾਣੀ ਗਰਮ ਕਰਨਾ ਉੱਤੇ ਰੱਖਤਾ ਅਤੇ ਜਿਵੇਂ ਜਿਵੇਂ ਸਾਗ ਦੇ ਵਿੱਚ ਪਾਣੀ ਘੱਟਦਾ, ਉਵੇਂ ਉਵੇਂ ਆਪਾਂ ਪਾਣੀ ਜਿਹੜਾ ਉਹ ਨਵਾਂ ਪਾਈ ਜਾਂਦੇ ਹਾਂ। ਅਦਰਕ, ਲਸਣ, ਮਿਰਚਾਂ ਇਹ ਸਾਰੀਆਂ ਆਪਾਂ ਕੂੰਡੇ ਦੇ ਵਿੱਚ ਕੁੱਟ ਕੇ ਪਾਈਆਂ ਸਾਗ ਦੇ ਵਿੱਚ, ਕਿਉਂਕਿ ਇਹਨਾਂ ਨਾਲ ਫਿਰ ਟੇਸਟ ਆ ਜਿਹੜਾ ਸਾਗ ਦਾ ਉਹ ਬਹੁਤ ਹੀ ਵਧੀਆ ਆਉਂਦਾ। ਸਾਗ ਸਾਰਾ ਸਾਲ ਜਦੋਂ ਸਰਦੀਆਂ 'ਚ ਅਸੀਂ ਖਾਂਦੇ ਹਾਂ ਤਾਂ ਇਹਦੇ ਨਾਲ ਬੜੇ ਸਾਰੇ ਜਿਹੜੇ ਵਿਟਾਮਿਨਸ ਆ ਉਹ ਸਾਨੂੰ ਮਿਲਦੇ ਆ ਸਾਡੇ ਸਰੀਰ ਨੂੰ। ਫਾਈਬਰ ਬਹੁਤ ਜ਼ਿਆਦਾ ਹੁੰਦਾ, ਸਾਡੇ ਪੇਟ ਨੂੰ ਸੈੱਟ ਕਰਦਾ ਇਹ, ਸਾਡੇ ਸਰੀਰ ਨੂੰ ਤਾਕਤ ਦਿੰਦਾ। ਤਾਂ ਸਾਗ ਜਿਹੜਾ ਸਾਡਾ ਰਵਾਇਤੀ ਖਾਣਾ ਹੈ ਅਤੇ ਬਹੁਤ ਸਵਾਦ ਲੱਗਦਾ ਅਤੇ ਸਾਗ ਖਾਧੇ ਬਿਨਾਂ ਪੰਜਾਬੀ ਰਹਿ ਹੀ ਨਹੀਂ ਸਕਦੇ। ਆਹ ਦੇਖੋ, ਸਾਰਾ ਸਮਾਨ ਅਸੀਂ ਕੁੱਟ ਕੇ ਇਹਦੇ ਵਿੱਚ ਸਾਗ 'ਚ ਪਾ ਦਿਆਂਗੇ। ਪਹਿਲਾਂ ਕਈ ਵਾਰੀ ਸਾਬਤਾ ਵੀ ਸਿੱਟ ਦੇਈਦਾ, ਪਰ ਜਦੋਂ ਕੁੱਟ ਕੇ ਪਾਉਣੇ ਆ ਤਾਂ ਉਹ ਚੰਗੀ ਤਰ੍ਹਾਂ ਘੁਲ ਜਾਂਦਾ ਸਾਗ ਦੇ ਵਿੱਚ। ਹੁਣ ਦੇਖੋ, ਮਿਰਚਾਂ ਮੁਰਚਾਂ ਸਾਰਾ ਕੁਛ ਆਪਾਂ ਕੂੰਡੇ ਦੇ ਵਿੱਚ ਕੁੱਟ ਕੇ ਪਾਇਆ। ਬਿਲਕੁਲ ਰਵਾਇਤੀ ਤਰੀਕੇ ਨਾਲ ਆਪਾਂ ਸਾਗ ਬਣਾ ਰਹੇ ਹਾਂ ਅੱਜ। ਅਤੇ ਪਾਥੀਆਂ ਲਾ ਦਿਓ ਦੋ ਤਿੰਨ ਚੁੱਲ੍ਹੇ 'ਚ ਅਤੇ ਲੱਕੜਾਂ ਵੱਡੀਆਂ ਹੋਣ। ਸਾਗ ਬਣਨ 'ਤੇ 4 ਘੰਟੇ ਲੱਗਦੇ ਆ ਘੱਟੋ ਘੱਟ, ਅਤੇ ਬਣ ਕੇ ਰਿੱਝ ਕੇ ਫਿਰ ਐਂ ਬਣ ਜਾਂਦਾ ਮਲਾਈ ਵਰਗਾ। ਦੇਖੋ ਤੁਸੀਂ, ਅਤੇ ਜਦੋਂ ਸਾਗ ਰਿੱਝਦਾ ਹੁੰਦਾ ਤਾਂ ਮਹਿਕ ਦਸਾਂ ਘਰਾਂ ਦੇ ਵਿੱਚ ਜਾਂਦੀ ਹੈ ਵੀ ਸਾਗ ਰਿੱਝ ਰਿਹਾ। ਇੰਨੀ ਸੋਹਣੀ ਮਹਿਕ ਆਉਂਦੀ ਹੈ ਅਤੇ ਸਾਰਾ ਘਰ ਜਿਹੜਾ ਸਾਗ ਦੀ ਮਹਿਕ ਨਾਲ ਭਰ ਜਾਂਦਾ। ਇਹ ਦੇਖੋ ਤੁਸੀਂ ਕਿੰਨਾ ਵਧੀਆ ਲੱਗ ਰਿਹਾ। ਨਾਲੇ ਸੇਕੀ ਅਸੀਂ ਧੁੱਪ, ਬਾਹਰ ਬਹਿ ਕੇ ਦੁਪਹਿਰੇ ਧਰਤਾ ਸੀ 1-1:30 ਵਜੇ, ਸਾਰਾ ਦਿਨ ਧੁੱਪ ਸੇਕੀ ਅਤੇ ਨਾਲੇ ਰਿੰਨ੍ਹਿਆ ਸਾਗ ਆ। ਦੇਖੋ ਬਣ ਗਿਆ ਸਾਗ ਲਗਭਗ ਬਣਨ ਦੇ ਕਿਨਾਰੇ 'ਤੇ। ਥੋੜ੍ਹਾ ਜਿਹਾ ਪਾਣੀ ਇਹ 'ਚ ਹੋਰ ਪਾਵਾਂਗੇ ਅਤੇ ਅੱਗ ਬਾਲ ਕੇ ਹੋਰ ਜਿਹੜੀ ਮਾੜੀ ਮੋਟੀ ਕਸਰ ਰਹਿੰਦੀ ਆ ਉਹ ਨਿਕਲ ਜੂਗੀ। ਅਤੇ ਚੁੱਲ੍ਹੇ 'ਤੇ ਰੱਖ ਕੇ ਇਹਨੂੰ ਘੋਟਿਆ ਸੀ ਗਰਮ ਗਰਮ ਨੂੰ ਅਤੇ ਵਿੱਚ ਪਾਇਆ ਸੀ ਆਲਣ ਕਣਕ ਦਾ, ਉਹਦੇ ਨਾਲ ਟੇਸਟ ਹੀ ਬਹੁਤ ਬਣ ਜਾਂਦਾ। ਅਤੇ ਤੁਸੀਂ ਵੀ ਇਸ ਤਰੀਕੇ ਨਾਲ ਸਾਗ ਬਣਾਇਓ ਅਤੇ ਫਿਰ ਦੱਸਿਓ ਕਮੈਂਟਸ ਵਿੱਚ ਵੀ ਕਿਵੇਂ ਤੁਹਾਨੂੰ ਲੱਗੀ video. Thanks for watching and take care.